ਸ੍ਰੀ ਰਾਗ ਮਹੱਲਾ ਤੀਜਾ ਜਿਨਿ ਪੁਰਖੀ ਸਤਿਗੁਰ ਨਾ ਸੇਵਿਓ ਸੇ ਦੁਖੀਏ ਜੁਗ ਚਾਰ ਕਰ ਹੋਂਦਾ ਪੁਰਖ ਨਾ ਪਛਾਣਿਆ ਅਭਮਾਨ ਮੁਟੇ ਅਹੰਕਾਰ ਸਤਿਗੁਰੂ ਕਿਆ ਫਿਟਕਿਆ ਮੰਗ ਥਕੇ ਸੰਸਾਰ ਸੱਚਾ ਸ਼ਬਦ ਨਾ ਸੇਵਿਓ ਸਭ ਕਾਜ ਸੁਵਾਰਨ ਹਾਰ ਮਨ ਮੇਰੇ ਸਦਾ ਹਰ ਵੇਖ ਅਧੂਰ ਜਨਮ ਮਰਨ ਦੁਖ ਪਰ ਹਰੈ ਸ਼ਬਦ ਰਹੀ ਆ ਪਰਪੂਰ ਰਹਾਉ ਸੱਚ ਸਲਾਹਣ ਸੇ ਸੱਚੇ ਸੱਚਾ ਨਾਮ ਅਧਾਰ ਸੱਚੀ ਕਾਰਕਮਾਵਣੀ ਸੱਚੇ ਨਾਲ ਪਿਆਰ ਸੱਚਾ ਸਾਹੁ ਵਰਤਦਾ ਕੋਈ ਨ ਮੀਟਣ ਹਾਰ ਮਨ ਮੁਖ ਮਹਿਲ ਨਾ ਪਾਏਨੀ ਕੂੜ ਮੁੱਠੇ ਕੂੜਿਆਰ ਹਉ ਮੈਂ ਕਰਤਾ ਜਗ ਮੋਆ ਗੁਰਬਿਨ ਕੋਰ ਅੰਧਾਰ ਮਾਇਆ ਮੋਹਿ ਵਿਸਾਰਿਆ ਸੁਖ ਦਾਤਾ ਦਾ ਤਾਰ ਸਤਗੁਰ ਸੇਵਹਿ ਤਾਂ ਉੱਬਰਹਿ ਸੱਚ ਰਖਹਿ ਉਰਤਾਰ ਕਿਰਪਾ ਤੇ ਹਰ ਪਾਈਐ ਸੱਚ ਸ਼ਬਦ ਵਿਚਾਰ ਸਤਗੁਰ ਸੇਵ ਮਨ ਨਿਰਮਲਾ ਹਉ ਮੈਂ ਤਜ ਵੇਕਾਰ ਆਪ ਛੋੜ ਜੀਵਤ ਮਰੇ ਗੁਰ ਕੈ ਸ਼ਬਦ ਵਿਚਾਰ ਤੰਦਾਤ ਆਵਤ ਰਹ ਗਏ ਲਾਗਾ ਸਾਚ ਪਿਆਰ ਸੱਚ ਰਤੇ ਮੁਖ ਉਜਲੇ ਤਿਤ ਸਾਚੈ ਦਰਬਾਰ ਸਤਗੁਰ ਪੁਰਖ ਨਾ ਮੰਨਿਓ ਸ਼ਬਦ ਨ ਲਗੋ ਪਿਆਰ ਕਿਸ਼ਨਾਨ ਦਾਨ ਜੀਤਾ ਕਰਹਿ ਦੂਜੈ ਭਾਈ ਖੁਆਰ ਹਰਿ ਜੀਓ ਆਪਣੀ ਕਿਰਪਾ ਕਰੇ ਤਾਂ ਲਾਗੈ ਨਾਮ ਪਿਆਰ ਨਾਨਕ ਨਾਮ ਸੰਭਾਲ ਤੂੰ ਗੁਰ ਕਾ ਹੇਤ ਅਪਾਰ ਸ੍ਰੀ ਰਾਗ ਮਹੱਲਾ ਤੀਜਾ ਕਿਸ ਹਉ ਸੇਵੀ ਕਿਆ ਜਪ ਕਰੀ ਸਤ ਗੁਰ ਪੁੱਛੋਂ ਜਾਏ ਸਤ ਗੁਰ ਕਾ ਬਾਣਾ ਮੰਨ ਲਈ ਵਿੱਚੋਂ ਆਪ ਗਵਾਏ ਇਹ ਹਾ ਸੇਵਾ ਚੱਕਰੀ ਨਾਮ ਵਸੈ ਮਨ ਆਈ ਨਾਮੈ ਹੀ ਤੇ ਸੁਖ ਪਾਈਐ ਸਚੈ ਸ਼ਬਦ ਸੁਹਾਏ ਮਨ ਮੇਰੇ ਹਰ ਦਿਨ ਜਾਗ ਹਰ ਚੇਤ ਆਪਣੀ ਖੇਤੀ ਰੱਖ ਲੈ ਕੂੰਜ ਪੜੇਗੀ ਖੇਤ ਰਹਾਉ ਮਨ ਕੀਆਂ ਇੱਛਾ ਪੂਰੀਆਂ ਸ਼ਬਦ ਰਹਿਆ ਪਰਪੂਰ ਭੈ ਭਾਈ ਭਗਤ ਕਰਹਿ ਦਿਨ ਰਾਤੀ ਹਰ ਜੀਉ ਵੇਖੈ ਸਦਾ ਹਧੂਰ ਸੱਚਾ ਸ਼ਬਦ ਸਦਾ ਮਨ ਰਾਤਾ ਭ੍ਰਮ ਗਿਆ ਸਰੀਰੋਂ ਦੂਰ ਨਿਰਮਲ ਸਾਹਿਬ ਪਾਇਆ ਸਾਚਾ ਗੁਣੀ ਗਹੀਰ ਜੋ ਜਾਗੇ ਸੇ ਉੱਭਰੇ ਸੂਤੇ ਗਏ ਮਹਾਈ ਸੱਚਾ ਸ਼ਬਦ ਨਾ ਪਛਾਣਿਉ ਸੁਪਨਾ ਗਿਆ ਵਿਹਾਈ ਸੁਈਏ ਘਰ ਕਾ ਪਾਉਣਾ ਜਿਉ ਆਇਆ ਤਿਉ ਜਾਇ ਮਨਮੁਖ ਜਨਮ ਬਿਰਥਾ ਗਿਆ ਕਿਆ ਮਹੁ ਦੇਸੀ ਜਾਇ ਸਭ ਕਿਛ ਆਪੇ ਆਪ ਹੈ ਹਉ ਮੈਂ ਵਿੱਚ ਕਹਿਣ ਨਾ ਜਾਏ ਗੁਰ ਕੈ ਸ਼ਬਦ ਪਛਾਣੀਐ ਦੁਖ ਹਉ ਮੈਂ ਵਿੱਚੋਂ ਗਵਾਏ ਸਤ ਗੁਰ ਸੇਵਨ ਆਪਣਾ ਹਉ ਤਿਨ ਕੈ ਲਾਗਉ ਪਾਈ ਨਾਨਕ ਦਰ ਸਚੈ ਸਚਿਆਰ ਹੈ ਹਉ ਤਿਨ ਬਲੇ ਹਾਰੇ ਜਾਉ ਸ੍ਰੀ ਰਾਗ ਮਹੱਲਾ ਤੀਜਾ ਜੇ ਵੇਲਾ ਵਖਤ ਵਿਚਾਰੀਐ ਤਾਂ ਕਿ ਤਵੇਲਾ ਭਗਤ ਹੋਏ ਅਨ ਦਿਨ ਨਾਮੇ ਰਤਿਆ ਸੱਚੀ ਸੱਚੀ ਸੋਏ ਇਕ ਤਿਨ ਪਿਆਰਾ ਵਿਸਰੈ ਭਗਤ ਕਨੇਹੀ ਹੋਏ ਮਨ ਤਨ ਸੀਤਲ ਸਾਚ ਸਿਉ ਸਾਸ ਨ ਬਿਰਥਾ ਕੋਏ ਮੇਰੇ ਮਨ ਹਰ ਕਾ ਨਾਮ ਧਿਆਈ ਸਾਚੀ ਭਗਤ ਤਾਂ ਥੀਐ ਜਾਂ ਹਰ ਵਸੈ ਮਨ ਆਈ ਰਹਾ ਸਹਿਜੀ ਖੇਤੀ ਰਾਹੀਐ ਸਚ ਨਾਮ ਬੀਜ ਪਾਏ ਖੇਤੀ ਜੰਮੀ ਅਗਲੀ ਮਨੁਆ ਰੱਜਾ ਸਹਿਜ ਸੁਭਾਈ ਗੁਰ ਕਾ ਸ਼ਬਦ ਅੰਮ੍ਰਿਤ ਹੈ ਜਿਤ ਪੀਤਾ ਤਿਖ ਜਾਏ ਇਹੋ ਮਨ ਸਾਚਾ ਸਾਚ ਰਤਾ ਸੱਚੇ ਰਹਿ ਆ ਸਮਾਏ ਆਖਣ ਵੇਖਣ ਬੋਲਣਾ ਸ਼ਬਦੀ ਰਹਿਆ ਸਮਾਈ ਬਾਣੀ ਵਜੀ ਚਹੁ ਜੁਗੀ ਸਚੋ ਸਤ ਸੁਣਾਏ ਹਉ ਮੈਂ ਮੇਰਾ ਰਹਿ ਗਿਆ ਸਚੈ ਲਿਆ ਮਲਾਈ ਤਿਨ ਕੋ ਮਹਿਲ ਹਧੂਰ ਹੈ ਜੋ ਸਚ ਰਹੇ ਲਿਵ ਲਾਈ ਨਦਰੀ ਨਾਮ ਧਾਈ ਹੈ ਵਿਣ ਕਰਮਾ ਪਾਇਆ ਨਾ ਜਾਏ ਪੂਰੇ ਭਾਗ ਸਤ ਸੰਗਤ ਲਹਿ ਸਤ ਗੁਰ ਪੇਟੈ ਜਿਸੇ ਆਈ ਅਨ ਦਿਨ ਨਾਮੇ ਰਤਿਆ ਦੁਖ ਵਿਖਿਆ ਵਿੱਚੋਂ ਜਾਏ ਨਾਨਕ ਸ਼ਬਦ ਮਲਾਵੜਾ ਨਾਮੇ ਨਾਮ ਸਮਾਏ ਸ੍ਰੀ ਰਾਗ ਮਹੱਲਾ ਤੀਜਾ ਆਪਣਾ ਭਉ ਤਿਨ ਪਾਇਉਨ ਜਿਨ ਗੁਰ ਕਾ ਸ਼ਬਦ ਵਿਚਾਰ ਸਤ ਸੰਗਤੀ ਸਦਾ ਮਿਲ ਰਹੀ ਸੱਚੇ ਕੇ ਗੁਣ ਸਾਰ ਦੁਬਧਾ ਮੈਲ ਚੁਕਾਈਆਂ ਹਰ ਰਾਖਿਆ ਉਰ ਧਾਰ ਸੱਚੀ ਬਾਣੀ ਸੱਚ ਮਨ ਸੱਚੇ ਨਾਲ ਪਿਆਰ ਮਨ ਮੇਰੇ ਹਉ ਮੈ ਮੈਲ ਭਰ ਨਾਲ ਹਰ ਨਿਰਮਲ ਸਦਾ ਸੁਹਣਾ ਸ਼ਬਦ ਸਵਾਰਨ ਹਾਰ ਰਹਾਉ ਸੱਚਾ ਸ਼ਬਦ ਮਨ ਮੋਹਿਆ ਪ੍ਰਭ ਆਪੀ ਲਈ ਮਲਾਈ ਅਨ ਦਿਨ ਨਾਮੇ ਰਤਿਆਂ ਜੋਤੀ ਜੋਤ ਸਮਾਈ ਜੋਤੀ ਹੂੰ ਪ੍ਰਭ ਜਾਪ ਦਾ ਬਿਨ ਸਤਗੁਰ ਬੂਝ ਨਾ ਪਾਏ ਜਿਨ ਕੋ ਪੂਰਬ ਲਿਖਿਆ ਸਤਗੁਰ ਪੇਟਿਆ ਤਿਨੇ ਆਏ ਵਿਣ ਮਾਵੇਂ ਸਭ ਡੰਮਣੀ ਦੂਜੇ ਭਾਏ ਖਵਾਏ ਤਿਸ ਬਿਨ ਘੜੀ ਨਾ ਜੀਵੰਦੀ ਦੁਖੀ ਰਹਿਣ ਵਿਹਾਏ ਪਰਮ ਪੁਲਾਣਾ ਅੰਦੁਲਾ ਫਿਰ ਫਿਰ ਆਵੈ ਜਾਏ ਨਦਰ ਕਰੇ ਪ੍ਰਭ ਆਪਣੀ ਆਪੇ ਲੈ ਮਲਾਈ ਸਭ ਕਿਸ ਸੁਣਦਾ ਵੇਖਦਾ ਕਿਉ ਮੁਕਰ ਪਿਆ ਜਾਏ ਪਾਪੂ ਪਾਪ ਕਮਾਉਂਦੇ ਪਾਪੀ ਪਚਹਿ ਪਚਾਏ ਸੂ ਪ੍ਰਭ ਨਦਰਨਾ ਆਵੈ ਮਨਮੁਖ ਬੂਝ ਨਾ ਪਾਏ ਜਿਸ ਵਿਖਾਲੇ ਸੋਈ ਵੇਖੈ ਨਾਨਕ ਗੁਰਮੁਖ ਪਾਏ ਸਿਰੀ ਰਾਗ ਮਹੱਲਾ ਤੀਜਾ ਬਿਨ ਗੁਰ ਰੋਗ ਨਾ ਟੁਟਈ ਹਉ ਮੈਂ ਪੀੜ ਨਾ ਜਾਏ ਗੁਰ ਪ੍ਰਸਾਦੀ ਮਨ ਵਸੈ ਨਾਮਿ ਰਹੈ ਸਮਾਈ ਗੁਰ ਸ਼ਬਦੀ ਹਰ ਪਾਈਐ ਬਿਨ ਸ਼ਬਦੈ ਭਰਮ ਭੁਲਾਇ ਮਨ ਰੇ ਨਿਜ ਕਰ ਵਾਸਾ ਹੋਇ RAM ਨਾਮ ਸਲਾਹੀ ਤੂੰ ਫਿਰ ਆਵਣ ਜਾਣ ਨਾ ਹੋਇ ਰਹਾ ਹਰ ਇੱਕੂ ਦਾਤਾ ਵਰਤਦਾ ਦੂਜਾ ਅਵਰ ਨਾ ਕੋਇ ਸ਼ਬਦ ਸਲਾਹੀ ਮਨ ਵਸੈ ਸਹਿਜੀ ਸੁਖ ਹੋਈ ਸਭ ਨਦਨੀ ਅੰਦਰ ਵੇਖਦਾ ਜੈ ਭਾਵੈ ਤੈਦੀ ਹਉਮੈ ਸਭਾ ਗਣਤ ਹੈ ਗਣਤੈ ਨੋ ਸੁਖ ਨਾਹੀ ਵਿਖ ਕੀ ਕਾਰ ਕਮਾਵਣੀ ਵਿਖ ਹੀ ਮਾਹੀ ਸਮਾਹੀ ਬਿਨ ਨਾਮੈ ਠੌਰ ਨਾ ਪਾਇਨੀ ਜੰਪੁਰ ਦੂਖ ਸਹਾਈ ਜਿਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ ਗੁਰ ਪ੍ਰਸਾਦੀ ਬੁੱਝੀਐ ਤਾਂ ਪਾਏ ਮੋਖ ਦਵਾਰ ਨਾਨਕ ਨਾਮ ਸਲਾਹੇ ਤੂੰ ਅੰਤ ਨਾ ਪਾਰਾ ਵਾਰ ਸ੍ਰੀ ਰਾਗ ਮਹੱਲਾ 3 ਜਿਨਾਂ ਆਨੰਦ ਸਦਾ ਸੁਖ ਹੈ ਜਿਨਾਂ ਸੱਚ ਨਾਮ ਆਧਾਰ ਗੁਰ ਸ਼ਬਦੀ ਸੱਚ ਪਾਇਆ ਦੁਖ ਨਿਵਾਰਨ ਹਾਰ ਸਦਾ ਸਦਾ ਸਾਚੇ ਗੁਣ ਗਾਵਹਿ ਸਾਚੈ ਨਾਹੀ ਪਿਆਰ ਕਿਰਪਾ ਕਰ ਕੈ ਆਪਣੀ ਦਿੱਤੋਂ ਨ ਭਗਤ ਪੰਡਾਰ ਮਨ ਰੇ ਸਦਾ ਅਨੰਦ ਗੁਣ ਗਾਏ ਸੱਚੀ ਬਾਣੀ ਹਰ ਪਾਈਐ ਹਰ ਸਿਉ ਰਹੈ ਸਮਾਈ ਰਹਾਉ ਸੱਚੀ ਭਗਤੀ ਮਨ ਲਾਲ ਥੀਆ ਰਤਾਂ ਸਹਿਜ ਸੁਭਾਈ ਗੁਰ ਸ਼ਬਦੀ ਮਨ 모ਹਿਆ ਕਹਿਣਾ ਕਛੂ ਨਾ ਜਾਏ ਜੇ ਵਾਰਤੀ ਸ਼ਬਦ ਸੱਚੈ ਅੰਮ੍ਰਿਤ ਪੀਵੈ ਰਾਸ ਗੁਣ ਗਾਈ ਗੁਰਮੁਖ ਇਹੋ ਰੰਗ ਪਾਈਐ ਜਿਸਨੂੰ ਕਿਰਪਾ ਕਰੇ ਰਜਾਈ ਸੰਸਾ ਇਹੋ ਸੰਸਾਰ ਹੈ ਸੁੱਤਿਆਂ ਰਹਿਣ ਵਿਹਾਈ ਇਕ ਆਪਣੇ ਭਾਣੇ ਕੱਢ ਲੈਣ ਆਪੀ ਲੈਉਣ ਮਲਾਈ ਆਪੀ ਹੀ ਆਪ ਮਨ ਵਸਿਆ ਮਾਇਆ ਮੋਹ ਚਕਾਈ ਆਪ ਵਡਾਈ ਦਿੱਤਿ ਅਨ ਗੁਰਮੁਖ ਦੇ ਬੁਝਾਈ ਸਭਨਾ ਕਾ ਦਾਤਾ ਏਕ ਹੈ ਭੁੱਲਿਆਂ ਲਈ ਸਮਝਾਈ ਇਕ ਆਪੇ ਆਪ ਖੁਆਇਨ ਦੂਜਾ ਛੱਡਿਨ ਲਾਏ ਗੁਰਮਤੀ ਹਰ ਪਾਈਐ ਜੋਤੀ ਜੋਤ ਮਲਾਈ ਅਨੰਦਿਨ ਨਾਮੇ ਰਤਿਆ ਨਾਨਕ ਨਾਮ ਸੁਮਾਈ ਸ੍ਰੀ ਰಾಗ್ ਮਹੱਲਾ ਤੀਜਾ ਗੁਣਮੰਤੀ ਸਚ ਪਾਇਆ ਕ੍ਰਿਸ਼ਨਾ ਤਜ ਵਿਕਾਰ ਗੁਰ ਸ਼ਬਦੀ ਮਨ ਰੰਗਿਆ ਰਸਨਾ ਪ੍ਰੇਮ ਪਿਆਰ ਬਿਨ ਸਤਗੁਰ ਕਿਨੈ ਨਾ ਪਾਯੂੰ ਕਰ ਵੇਖੋ ਮਨ ਵਿਚਾਰ ਮਨ ਮੁਖ ਮੈਲ ਨ ਉੱਤਰੈ ਜਿ ਚਿਰ ਗੁਰ ਸ਼ਬਦ ਨਾ ਕਰੇ ਪਿਆਰ ਮਨ ਮੇਰੇ ਸਤਗੁਰ ਕਹਿ ਭਾਣੈ ਚਲ ਨਿਜ ਕਰ ਵਸਹਿ ਅਮਰਤ ਪੀਵਹਿ ਤਾਂ ਸੁਖ ਲਹਿ ਮਹਲ ਰਹਾਉ ਔਗਣਵੰਤੀ ਗੁਣ ਕੋ ਨਹੀਂ ਦਹਿਣ ਨਾ ਮਿਲਾ ਹਧੂਰ ਮਨ ਮੁਖ ਸ਼ਬਦ ਨਾ ਜਾਣੀ ਅਵਗਣ ਸੂ ਪ੍ਰਭ ਦੂਰ ਜਿਨਨੀ ਸੱਚ ਪਛਾਣਿਆ ਸੱਚ ਰਤੇ ਪਰਪੂਰ ਗੁਰ ਸ਼ਬਦੀ ਮਨ 베ਦਿਆ ਪ੍ਰਭ ਮਿਲਿਆ ਆਪ ਹਧੂਰ ਆਪੇ ਰੰਗਣ ਰੰਗੇਓਨ ਸ਼ਬਦੇ ਲੈਓਨ ਮਲਾਈ ਸੱਚਾ ਰੰਗ ਨਾ ਉਤਰੈ ਜੋ ਸਾਚ ਰਤੇ ਲਿਵ ਲਾਏ ਚਾਰੀ ਕੁੰਡਾ ਭਾਵ ਥਕੇ ਮਨ ਮੁਖ ਬੂਝ ਨਾ ਪਾਏ ਜਿਸ ਸਤਗੁਰ ਮਿਲੇ ਸੋ ਮਿਲੈ ਸੱਚੇ ਸ਼ਬਦ ਸਮਾਈ ਮਿੱਤਰ ਕਨੇਰੀ ਕਰ ਥਕੀ ਮੇਰਾ ਦੁੱਖ ਕਾਟੇ ਕੋਏ ਮਿਲ ਪ੍ਰੀਤਮ ਦੁੱਖ ਕਟਿਆ ਸ਼ਬਦ ਮਲਾਵਾ ਹੋਏ ਸੱਚ ਖੱਟਣਾ ਸੱਚ ਰਾਸ ਹੈ ਸੱਚੀ ਸੱਚੀ ਸੋਏ ਸੱਚ ਮਿਲੇ ਸੇ ਨਾ ਵਿਛੜਹਿ ਨਾਨਕ ਗੁਰਮਖ ਹੋਇ ਸ੍ਰੀ ਰاگ ਮਹੱਲਾ ਤੀਜਾ ਆਪੇ ਕਾਰਨ ਕਰਤਾ ਕਰੇ ਸ੍ਰਿਸ਼ਟ ਦੇਖੈ ਆਪ ਉਪਾਈ ਸਭ ਏਕੋ ਇੱਕ ਵਰਤਦਾ ਅਲਖ ਨਾ ਲਖਿਆ ਜਾਇ ਆਪੇ ਪ੍ਰਭੂ ਦਇਆਲ ਹੈ ਆਪੇ ਦੇ ਬੁਝਾਈ ਗੁਰਮਤੀ ਸਦਮਨ ਵਸਿਆ ਸੱਚ ਰਹੇ ਲਿਵ ਲਾਈ ਮਨ ਮੇਰੇ ਗੁਰ ਕੀ ਮੰਨ ਲੈ ਰਜਾਈ ਮਨ ਤਨ ਸੀਤਲ ਸਭ ਥੀਐ ਨਾਮ ਵਸੈ ਮਨ ਆਈ ਰਹਾਉ ਜਿਨ ਕਰ ਕਾਰਨ ਧਾਰਿਆ ਸੋਈ ਸਾਰ ਕਰੇ ਗੁਰ ਕੈ ਸ਼ਬਦ ਪਛਾਣੀਐ ਜਾਂ ਆਪੇ ਨਦਰ ਕਰੇ ਸੇ ਜਨ ਸ਼ਬਦੀ ਸੋਹਣੀ ਤਿਤ ਸਚੈ ਦਰਬਾਰ ਗੁਰਮੁਖ ਸੱਚਾ ਸ਼ਬਦ ਰਤੇ ਆਪ ਮੇਲੇ ਕਰਤਾਰ ਗੁਰਮਤੀ ਸੱਚ ਸਲਾਹਣਾ ਜਿਸ ਦਾ ਅੰਤ ਨਾ ਪਾਰਾ ਵਾਰ ਘਟ ਘਟ ਆਪੇ ਹੁਕਮ ਬੱਸੈ ਹੁਕਮੇ ਕਰੇ ਵਿਚਾਰ ਗੁਰ ਸ਼ਬਦੀ ਸਲਾਹੀ ਐ ਹਉ ਮੈਂ ਵਿਚੋਂ ਕੋਈ ਸਾ ਧਨ ਨਾਵੇਂ ਬਾਹਰੀ ਅਵਗਣਵੰਤੀ ਰੋਏ ਸੱਚ ਸਲਾਹੀ ਸੱਚ ਲਗਾ ਸਚੈ ਨਾਏ ਤ੍ਰਿਪਤ ਹੋਏ ਗੁਣ ਵਿਚਾਰੀ ਗੁਣ ਸੰਗਰਹਾ ਅਬ ਗੁਣ ਕੱਡਾਂ ਧੋਏ ਆਪੇ ਮੇਲ ਮਲਾਏ ਦਾ ਫਿਰ ਵੀ ਛੋੜਾ ਨਾ ਹੋਏ ਨਾਨਕ ਗੁਰਸਾ ਲਾਹੀ ਆਪਣਾ ਜਿੱਦੂ ਪਾਈ ਪ੍ਰਭ ਸੋਏ ਸ੍ਰੀ ਰાગ ਮਹੱਲਾ ਤੀਜਾ ਸੁਣ ਸੁਣ ਕਾਮ ਗਹਿਲੀਏ ਕਿਆ ਚੱਲ ਹੈ ਬਾਂਹ ਲਡਾਏ ਆਪਣਾ ਪਿਰਨਾ ਪਛਾਣਹੀ ਕਿਆ ਮੂੰਹ ਦੇ ਸਹਜ ਆਏ ਜਿਨਹੀ ਸਖੀ ਕੰਤ ਪਛਾਣਿਆ ਹਉ ਤਿਨ ਕੈ ਲਾਗੂ ਪਾਈ ਤਿਨਹੀ ਜੈਸੀ ਥੀ ਰਹਾ ਸਤ ਸੰਗਤ ਮੇਲ ਮਲਾਈ ਮੁੰਦੇ ਕੂੜ ਮੁੱਠੀ ਕੂੜਿਆਰ ਪਿਰ ਪ੍ਰਭ ਸਾਚਾ ਸੋਹਣਾ ਪਾਈਐ ਗੁਰ ਵਿਚਾਰ ਰਹਾਉ ਮਨ ਮੁਖ ਕੰਤ ਨਾ ਪਛਾਣੀ ਤਿਨ ਕਿਉ ਰਹਿਣ ਵਿਹਾਈ ਗਰਭ ਅਟੀਆਂ ਤ੍ਰਿਸ਼ਨਾ ਜਲਹਿ ਦੁਖ ਪਾਵਹਿ ਦੂਜੈ ਭਾਈ ਸ਼ਬਦ ਰਤੀਆਂ ਸੁਹਾਗਣੀ ਤਿਨ ਵਿੱਚੋਂ ਹਉ ਮੈਂ ਜਾਇ ਸਦਾ ਪਿਰ ਰਹਾਵਹਿ ਆਪਣਾ ਤਿਨਾ ਸੁਖੇ ਸੁਖ ਵਿਹਾਈ ਗਿਆਨ ਵਿਹੂਣੀ ਪਿਰ ਮੁਤੀਆ ਪਿਰਮ ਨਾ ਪਾਇਆ ਜਾਇ ਅਗਿਆਨ ਮਤੀ ਅੰਧੇਰ ਹੈ ਬਿਨ ਪਿਰ ਦੇਖੇ ਭੁਖ ਨਾ ਜਾਇ ਆਵੋ ਹੋ ਮਿਲੋ ਸਹੇਲੀ ਹੋ ਮੈਂ ਪਿਰ ਦੇਹੋ ਮਲਾਏ ਪੂਰੇ ਭਾਗ ਸਤ ਗੁਰ ਮਿਲੈ ਫਿਰ ਪਾਇਆ ਸੱਚ ਸਮਾਈ ਸੇ ਸਹਿਆਂ ਸੁਹਾਗਣੀ ਜਿਨ ਕੋ ਨਦਰ ਕਰੇ ਖਸਮ ਪਛਾਣ ਹੈ ਆਪਣਾ ਤਨ ਮਨ ਆਗੈ ਦੀ ਘਰਵਰ ਪਾਇਆ ਆਪਣਾ ਹਉ ਮੈਂ ਦੂਰ ਕਰੇ ਨਾਨਕ ਸੋਭਾਵੰਤੀਆਂ ਸੁਹਾਗਣੀ ਅਨ ਦਿਨ ਭਗਤ ਕਰੀ ਸ੍ਰੀ ਰਾਗ ਮਹੱਲਾ ਤੀਜਾ ਇਕ ਪਿਰ ਰਾਵਹਿ ਆਪਣਾ ਹਉ ਕੈ ਦਰ ਪੁੱਛਉ ਜਾਈ ਸਤਿਗੁਰ ਸੇਵੀ ਭਾਉ ਕਰ ਮੈਂ ਪਿਰ ਦੇਹੋ ਮਲਾਈ ਸਭ ਉਪਾਏ ਆਪੇ ਵੇਖੈ ਕਿਸ ਨੇੜੈ ਕਿਸ ਦੂਰ ਜਿਨ ਪਿਰ ਸੰਗੇ ਜਾਣਿਆ ਫਿਰ 라ਵੇ ਸਦਾ ਹਦੂਰ मुन्दे ਤੂੰ ਚਲ ਗੁਰ ਕੈ ਪਾਏ ਅਨੰਦ ਨਹਾਵਹਿ ਪਰ ਆਪਣਾ ਸਹਿਜੀ ਸੱਚ ਸੁਮਾਈ ਰਹਾਉ ਸ਼ਬਦ ਰਤਿਆ ਸੁਹਾਗਣੀ ਸੱਚਾ ਸ਼ਬਦ ਸ਼ੀਂਗਾਰ ਹਰ ਵਾਰ ਪਾਇਨ ਘਰ ਆਪਣਾ ਗੁਰ ਕੈ ਹੀਤ ਪਿਆਰ ਸੇਜ ਸੁਹਾਵੀ ਹਰ ਰੰਗ ਰਵੈ ਭਗਤ ਭਰੇ ਪੰਡਾਰ ਸੋ ਪ੍ਰਭ ਪ੍ਰੀਤਮ ਮਨ ਵਸੈ ਜੀ ਸਬਸੈ ਦੇ ਆਧਾਰ ਪਿਰਸਾ ਲਾਹਣ ਆਪਣਾ ਤਿਨ ਕਹਿਉ ਸਦ ਬਲੇ ਹਾਰੇ ਜਾਉ ਮਨ ਤਨ ਅਰਪੀ ਸਿਰ ਦੇਈ ਤਿਨ ਕਹਿ ਲਾਗਾ ਪਾਈ ਜਿੰਨੀ ਇੱਕ ਪਛਾਣਿਆ ਦੂਜਾ ਭਾਉ ਚੁਕਾਏ ਗੁਰਮਖ ਨਾਮ ਪਛਾਣੀਐ ਨਾਨਕ ਸੱਚ ਸਮਾਏ ਸ੍ਰੀ ਰਾਗ ਮਹੱਲਾ ਤੀਜਾ ਹਰਜੀ ਸੱਚਾ ਸੱਚ ਤੂੰ ਸਭ ਕਿਸ ਤੇਰੈ ਚੀਰੈ ਲੱਖ ਚੁਰਾਸੀ ਤਰਸ ਦੇ ਫਿਰੇ ਬਿਨ ਗੁਰ ਭੇਟੇ ਪੀਰੈ ਹਰ ਜੀਉ ਬਖਸ਼ੇ ਬਖਸ਼ ਲੈ ਸੂਖ ਸਦਾ ਸਰੀਰੈ ਗੁਰ ਪ੍ਰਸਾਦੀ ਸੇਵ ਕਰੀ ਸੱਚ ਗਹਿਰ ਗੰਭੀਰੈ ਮਨ ਮੇਰੇ ਨਾਮ ਰਤੇ ਸੁਖ ਹੋਏ ਗੁਰਮਤੀ ਨਾਮ ਸਲਾਹੀ ਐ ਦੂਜਾ ਅਵਰ ਨ ਕੋਈ ਰਹਾਉ ਧਰਮ ਰਾਏ ਨੂੰ ਹੁਕਮ ਹੈ ਬਹਿ ਸੱਚਾ ਧਰਮ ਵਿਚਾਰ ਦੂਜੈ ਭਾਈ ਦੁਸ਼ਟ ਆਤਮਾ ਉਹ ਤੇਰੀ ਸਰਕਾਰ ਅਧਿਆਤਮੀ ਹਰ ਗੁਣਤਾਸ ਮਨ ਜਪਹਿ ਇਕਮਰਾਰ ਤਿੰਨ ਕੀ ਸੇਵਾ ਧਰਮ ਰਾਏ ਕਰੈ ਧਨ ਸਵਾਰਨ ਹਾਰ ਮਨ ਕੇ ਵਿਕਾਰ ਮਨਹਿ ਤਜੈ ਮਨ ਚੂਕੈ ਮੋਹ ਅਭਮਾਨ ਆਤਮਾ ਨਾਮ ਪਛਾਣਿਆ ਸਹਜੀ ਨਾਮ ਸਮਾਨ ਬਿਨ ਸਤਗੁਰ ਮੁਕਤ ਨਾ ਪਾਈਐ ਮਨ ਮੁਖ ਫਿਰੈ ਦੇਵਾਨ ਸ਼ਬਦ ਨਾ ਚੀਨੈ ਕਥਨੀ ਬਦਨੀ ਕਰੇ ਵਿਕਿਆ ਮਾਹੀ ਸਮਾਨ ਸਭ ਕਿਛੇ ਆਪੇ ਆਪ ਹੈ ਦੂਜਾ ਅਵਰਨ ਕੋਇ ਜਿਉਂ ਬੁਲਾਏ ਤਿਉਂ ਬੋਲੀਐ ਜਾ ਆਪ ਬੁਲਾਏ ਸੋਇ ਗੁਰਮੁਖ ਬਾਣੀ ਬ੍ਰਹਮ ਹੈ ਸ਼ਬਦ ਮਿਲਾਵਾ ਹੋਇ ਨਾਨਕ ਨਾਮ ਸੰਭਾਲ ਤੂੰ ਜਿਤ ਸੇਵੈ ਸੁਖ ਹੋਇ